ਬੋਲੋ ਕੁਛ। Hey guys, welcome back my YouTube channel Veerpalvlog। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਤੇ ਤੰਦਰੁਸਤ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਤੇ ਖੁਸ਼ਹਾਲ ਰੱਖੇ ਜੀ। ਤੇ ਇਦਾਂ ਹੀ ਮੇਰੇ ਵਲੌਗ ਨੂੰ ਦੇਖਦੇ ਰਿਹਾ ਕਰੋ, ਪਿਆਰ ਕਰਦੇ ਰਿਹਾ ਕਰੋ ਤੇ ਸਪੋਰਟ ਕਰਦੇ ਰਿਹਾ ਕਰੋ, ਠੀਕ ਹੈ ਜੀ। ਅੱਜ ਦਾ ਮੇਰਾ ਵਲੌਗ ਬਹੁਤ ਸਪੈਸ਼ਲ ਹੋਣ ਵਾਲਾ ਵਾ, ਬੜਾ ਹੀ ਪਿਆਰਾ। ਤੇ ਆ ਸਾਡਾ ਦੇਖੋ ਕਿਆ ਪੜ੍ਹੀ ਜਾਂਦਾ ਸਾਡਾ ਨਿੱਕਾ ਮੁੰਡਾ। ਤੇ ਅੱਜ ਅਸੀਂ ਚੱਲੇ ਆ ਮੇਰੀ ਫਰੈਂਡ ਕੋਲੇ, ਮੇਰੀ ਭੈਣ ਮੰਨ ਲਓ ਚਾਹੇ ਮੇਰੀ ਫਰੈਂਡ ਮੰਨ ਲਓ, ਕਿਉਂਕਿ ਅਸੀਂ ਬਚਪਨ ਦੀਆਂ ਸਹੇਲੀਆਂ ਇਕੱਠੀਆਂ ਹੀ ਰਹੀਆਂ ਵਾਂ, ਪੜ੍ਹੀਆਂ ਵਾਂ, ਇਕੱਠਿਆਂ ਨੇ ਖਾਧਾ ਪੀਤਾ ਤੇ ਇਕੱਠੀਆਂ ਅਸੀਂ ਵੱਡੀਆਂ ਹੋਈਆਂ, ਤੇ ਵਿਆਹ ਵੀ ਸਾਡੇ ਅੱਗੇ ਪਿੱਛੇ ਇਕੱਠੇ ਹੀ ਹੋਇਆ। ਤੇ ਵੀ ਬਸ ਵੀ ਜਿਹੜਾ ਬਹੁਤ ਪਿਆਰ ਆ ਸਾਡੇ ਦੇ ਵਿੱਚ, ਮਤਲਬ ਇਦਾਂ ਹੀ ਪਿਆਰ ਮਹਾਰਾਜ ਸਾਡਾ ਬਣਾਈ ਰੱਖੇ। ਤੇ ਅੱਜ ਅਸੀਂ ਚੱਲੇ ਹਾਂ ਬੜੇ ਸਾਲਾਂ ਬਾਅਦ ਉਹਨੂੰ ਮਿਲਣ ਵਾਸਤੇ। ਤੇ ਉਹਨੇ ਬਹੁਤ ਟਾਈਮ ਪਹਿਲਾਂ ਕਿਹਾ ਸੀਗਾ ਵੀ ਬਹੁਤ, ਮਤਲਬ ਪਹਿਲਾਂ ਵੀ ਕਹਿੰਦੀ ਹੁੰਦੀ ਸੀ ਆਇਓ ਆਇਓ, ਬਸ ਇਦਾਂ ਹੀ ਘੋਲ ਹੋ ਜਾਂਦੀ ਸੀ। ਜਦੋਂ ਕਹਿੰਦੇ ਹੁੰਦੇ ਆ ਜਿੱਥੇ ਦਾਣਾ ਪਾਣੀ ਪਰਮਾਤਮਾ ਨੇ ਲਿਖਿਆ ਹੋਵੇ ਨਾ, ਉਦੋਂ ਹੀ ਜਾ ਕੇ ਚੁਗਣਾ ਪੈਂਦਾ ਕਹਿੰਦੇ, ਫਿਰ ਉਸ ਟਾਈਮ 'ਤੇ ਹੀ ਆਪਾਂ ਨੂੰ ਜਾਣਾ ਪੈਂਦਾ। ਕਿੰਨੀ ਮਰਜ਼ੀ ਕਾਹਲੀ ਕਰ ਲਓ, ਜੋ ਕਰ ਲਓ, ਜਦੋਂ ਮਨਜ਼ੂਰ ਵਾਹਿਗੁਰੂ ਨੂੰ ਉਹਦੀ ਉਹ ਚੀਜ਼ ਆਪਣੇ ਸਮੇਂ ਦੇ ਨਾਲ ਸਾਰਾ ਕੁਝ ਹੋਣਾ। ਤੇ ਜੀ ਆਪਾਂ ਹੋ ਗਏ ਤਿਆਰ। ਆ ਦੇਖੋ ਜੀ, ਤਿਆਰ ਤੁਰ ਹੋ ਕੇ ਪਈ ਆ। ਮੈਂ ਇਹਨੂੰ ਕਹੀ ਜਾਂਦੀ ਆ ਵੀ ਤੂੰ ਨਾ ਨਹੀਂ ਹੈਗਾ ਚਿੱਤ ਤੇਰਾ ਤੇ ਰਹਿਣ ਦੇ, ਘਰੇ ਰਹਿ ਪਾ। ਪਰ ਇਹਦੀ ਮਾਂ, ਮਤਲਬ ਜਿਹੜੀ ਮੇਰੀ ਭਾਂਜੀ ਆ, ਤੇ ਉਹ ਕੁੜੀ ਨੇ ਨਾ ਮਤਲਬ ਵੀਡੀਓ ਦੇਖੂਗੀ ਤਾਂ ਉਹ ਕਹਿੰਦੀ ਮਾਸੀ ਅਸੀਂ ਵੀ ਨਹੀਂ ਤੁਹਾਡੇ ਪਿੰਡ ਆਉਣਾ ਜੇ ਤੁਸੀਂ ਨਾ ਆਏ। ਤੇ ਜੇ ਮੈਂ ਆਹ ਵਾਲਾ ਸੂਟ ਵੇਅਰ ਕੀਤਾ ਜੀ, ਇਹ ਮੇਰਾ ਪਹਿਲਾਂ ਤੁਸੀਂ ਵਲੌਗ ਦੇ ਵਿੱਚ ਦੇਖਿਆ ਹੋਊਗਾ, ਜਦੋਂ ਮੈਂ ਆਪਣੇ ਪਿੰਡ ਤੀਆਂ ਤੇ ਗਈ ਸੀਗੀ, ਉਸ ਉਹਦੇ ਪਾਇਆ ਸੀ। ਵਾਹਵਾ ਕਾਫੀ ਵਾਰੀ ਪਾ ਲਿਆ, ਛੇ ਸੱਤ ਵਾਰੀ ਸੂਟ ਪਾ ਲਿਆ। ਤੇ ਆਪਾਂ ਸਾਰਾ ਕੰਮ ਖਤਮ ਕਰ ਲਿਆ, ਆਪਾਂ ਫਾਈਨਲੀ ਹੋ ਗਏ ਤਿਆਰ। ਟਾਈਮ ਦੇਖ ਲਓ ਜੀ, ਇਹ ਸਾਢੇ ਨੌ ਹੋ ਗਏ ਪੂਰੇ, ਤੇ ਹੋ ਸਕਦਾ ਹੁਣ ਪੌਣੇ ਦਸ ਵਜੇ ਬੱਸ ਆਵੇ। ਹਾਂ ਨਹੀਂ ਤਿਆਰ ਤੇ ਬਸ ਆਪਾਂ ਜਾਣਾ, ਤੇ ਵਲੌਗ ਦੇ ਨਾਲ ਜੁੜੇ ਰਹਿਣਾ, ਦੇਖਣਾ ਧਿਆਨ ਦੇ ਨਾਲ। ਤੇ ਮੈਂ ਉੱਥੋਂ ਦਾ ਵੀ ਵਲੌਗ ਹੋ ਸਕੇ ਤਾਂ ਸ਼ੂਟ ਕਰੂੰਗੀ ਥੋੜ੍ਹਾ ਜਿਹਾ। ਤੇ ਆਹ ਸਾਡਾ ਫੋਨ ਲੈ ਕੇ ਬੈਠਾ ਮੇਰਾ ਵੱਡਾ ਮੁੰਡਾ। ਇਹ ਦੋਨੋਂ ਜਣੇ ਘਰੇ ਰਹਿਣਗੇ ਤੇ ਮੈਂ ਆਪਣੀ ਮਾਂ ਧੀਆਂ ਅਸੀਂ ਜਾਵਾਂਗੀਆਂ। ਹਵਾ ਬਹੁਤ ਚੱਲਦੀ ਪਈ ਆ, ਕੱਲ੍ਹ ਵੀ ਇਦਾਂ ਹੀ ਸੀ ਹਨੇਰ ਗਾਇਸ। ਤੇ ਬਾਹਰਲਾ ਦੇਖੋ ਜੀ, ਧੁੱਪ ਬਹੁਤ ਹੋਈ ਵੀ ਆ। ਹਾਂਜੀ, ਜਿੱਦਾਂ ਕਿ ਮੈਂ ਕਿਹਾ, ਜਿਹੜਾ ਬਚਪਨ ਦਾ ਮਤਲਬ ਹੁੰਦਾ ਨਾ ਫਰੈਂਡਸ਼ਿਪ, ਕੁਛ ਵੀ ਲਾ ਲਓ ਹੈ ਨਾ, ਜਿਹੜਾ ਪਿਆਰ ਹੁੰਦਾ ਭੈਣਾਂ ਭਰਾਵਾਂ ਦੇ ਵਿੱਚ, ਤੇ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ ਹੈ ਨਾ। ਕਹਿੰਦੇ ਹੁੰਦੇ ਜੇ ਮਹਾਰਾਜ ਬਣਾ ਕੇ ਵੀ ਜਿਹੜੀਆਂ ਆਪਣੇ ਫਰੈਂਡ ਦੇ ਨਾਲ ਜਿਹੜੇ ਆਪਣੀਆਂ ਭੈਣਾਂ ਵਾ ਹੈ ਨਾ, ਸਾਡੇ ਮਤਲਬ ਚਾਚੇ ਤਾਏ ਦੀਆਂ ਕੁੜੀਆਂ ਸਾਡੇ ਕੋਲੇ ਕੋਲ ਹੀ ਆ, ਤੇ ਮਤਲਬ ਵੀ ਛੇ ਸੱਤ ਜਾਣੀਆਂ ਵਾ ਜਿਨ੍ਹਾਂ ਦਾ ਸਾਡਾ ਪੱਕਾ ਮਤਲਬ ਇੰਨਾ ਜ਼ਿਆਦਾ ਪਿਆਰ ਸੀਗਾ। ਤੇ ਕੁਝ ਕੁ ਤਾਂ ਬਾਹਰ ਚਲੀਆਂ ਗਈਆਂ, ਕੁਝ ਕੁ ਮਤਲਬ ਇੱਥੇ ਸਾਡਾ ਤਿੰਨ ਚਾਰ ਜਣਿਆਂ ਦਾ ਵਿਆਹ ਹੋ ਗਿਆ। ਇੱਕ ਮੇਰੀ ਹੋਰ ਸਹੇਲੀ ਵੀਰਾ, ਇੱਕ ਮੇਰੀ ਹੈਗੀ ਗੀਤਾ, ਤੇ ਇੱਕ ਮੰਨੂ, ਇੱਕ ਬਹੁਤ ਜਣੀ ਦੀ ਇੱਦਾਂ ਤਾਂ, ਪਰ ਉਹ ਹੁਣ ਮੈਂ ਅੱਧੀਆਂ ਤਾਂ ਬਾਹਰ ਚਲੀਆਂ ਗਈਆਂ। ਫਿਰ ਮੈਂ ਕਿਹਾ ਚਲੋ ਗੋਰੇ ਵਾਸਤੇ ਨਾਂਗੀ, ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿੱਥੇ ਜਿੱਥੇ ਮਹਾਰਾਜ ਨੇ ਲਿਖਿਆ ਹੋਇਆ ਸੰਜੋਗ ਉੱਥੇ ਬੰਦੇ ਨੇ ਪਹੁੰਚ ਹੀ ਜਾਣਾ ਆਪਣੇ ਆਪ ਜੀ। ਤੇ ਕੱਲ੍ਹ ਵੀ ਇੱਦਾਂ ਹੀ ਹਵਾ ਚੱਲਦੀ ਪਈ ਸੀਗੀ ਬਹੁਤ ਜ਼ਿਆਦਾ, ਤੇ ਅੱਜ ਵੀ ਆ ਚਲੋ ਥੋੜ੍ਹਾ ਮੌਸਮ ਠੀਕ ਆ, ਨਹੀਂ ਤਾਂ ਗਰਮੀ ਨਾਲ ਬੁਰਾ ਹਾਲ ਹੋ ਜਾਂਦਾ। ਤੇ ਇਹ ਮੈਂ ਵੀਡੀਓ ਬਣਾਉਂਦੀ ਪਈ ਹਾਂ ਸਨੈਪਚੈਟ 'ਤੇ, ਕਿਉਂਕਿ ਦੋਸਤੋ ਕਿਉਂਕਿ ਇਹ ਵਾਲਾ ਜਿਹੜਾ ਮੇਰਾ ਕੈਮਰਾ ਨਾ ਬਹੁਤ ਹੀ ਜ਼ਿਆਦਾ ਬਕਵਾਸ ਆ, ਦੇਖਣ ਦੇ ਲਾਇਕ ਨਹੀਂ। ਵੈਸੇ ਚ ਰੀਅਲ 'ਚ ਮੇਰੀ ਫੇਸ ਠੀਕ ਆ, ਇੰਨਾ ਖਰਾਬ ਨਹੀਂ ਹੈਗਾ, ਬਟ ਜੋ ਇਹ ਕੈਮਰਾ ਦਿਖਾਉਂਦਾ ਨਾ ਬਹੁਤ ਹੀ ਬੇਕਾਰ। ਤੇ ਇਸ ਕਰਕੇ ਮੈਂ ਫਿਲਟਰ ਤੇ ਮਤਲਬ ਬਣਾ ਰਹੀ ਹਾਂ ਸਨੈਪਚੈਟ ਤੇ ਵੀਡੀਓ ਨੂੰ। ਤੇ ਪਿਆਰ ਦੇਣਾ, ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆ ਜੀ, ਤੇ ਚੈਨਲ ਨੂੰ subscribe ਕਰ ਲੈਣਾ ਜ਼ਰੂਰ। ਤੇ ਪਲੀਜ਼ ਤੁਹਾਡੇ ਸਪੋਰਟ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ। ਸਪੋਰਟ ਕਰੋ ਮੇਰੇ ਚੈਨਲ ਨੂੰ ਤਾਂ ਕਿ ਮੈਂ ਅੱਗੇ ਤੱਕ ਜਾਵਾਂ ਤੇ ਕੁਝ ਦੋਸਤੋ ਕੁਝ ਵੀ ਮੇਰਾ ਮੇਰੇ ਚੈਨਲ ਦਾ ਬਣ ਸਕੇ। ਤੇ ਜਿਹੜੀ ਮੇਰੇ ਨਾਲ ਫੈਮਿਲੀ ਜੁੜੀ ਹੈ, ਪਰਮਾਤਮਾ ਤੁਹਾਨੂੰ ਇੱਦਾਂ ਹੀ ਖੁਸ਼ ਰੱਖੇ, ਤੁਹਾਨੂੰ ਵੀ ਤਰੱਕੀਆਂ ਬਖਸ਼ੇ। ਤੇ ਬਸ ਇੱਦਾਂ ਮੇਰਾ ਸਪੋਰਟ ਕਰਦੇ ਰਿਹਾ ਕਰੋ ਤੇ ਜੁੜੇ ਰਹੋ ਵਲੌਗ ਦੇ ਨਾਲ। ਆਪਾਂ ਬਸ ਬੱਸ ਦਾ ਵੇਟ ਕਰਦੇ ਪਏ ਹਾਂ, ਬਾਕੀ ਤਾਂ ਆਪਾਂ ਤਿਆਰ ਹੋ ਗਏ ਹਾਂ। ਠੀਕ ਹੈ ਜੀ। ਤੇ
ਹਾਂਜੀ ਦੋਸਤੋ, ਇੱਥੇ ਆਪਾਂ ਪਹੁੰਚ ਗਏ ਸੀਗੇ ਜੀ ਪੰਜ ਗਰਾਈਆਂ ਮੇਰੀ ਫਰੈਂਡ ਦੇ ਘਰ, ਜਾਣੀ ਦੀ ਆਪਾਂ ਉਹਨਾਂ ਦੇ ਪਿੰਡ ਪਹੁੰਚ ਗਏ ਸੀ। ਤੇ ਇੱਥੇ ਸਾਨੂੰ ਮੁੰਡਾ ਮਤਲਬ ਲੈਣ ਆਉਂਦਾ ਸੀਗਾ, ਤੇ ਇੱਥੇ ਫਿਰ ਆਪਾਂ ਘਰ ਪਹੁੰਚ ਗਏ ਸੀ। ਵਾਰੀ ਵਾਰੀ ਸਾਨੂੰ ਲੈ ਕੇ ਆਇਆ, ਪਹਿਲਾਂ ਬੱਚਿਆਂ ਨੂੰ ਲੈ ਕੇ ਆਇਆ, ਫਿਰ ਮੈਨੂੰ ਲੈ ਕੇ ਆਇਆ, ਮਤਲਬ ਸਾਨੂੰ ਦੋਨਾਂ ਭੈਣਾਂ ਨੂੰ। ਤੇ ਅਸੀਂ ਫਿਰ ਘਰ ਪਹੁੰਚ ਗਏ ਸੀ, ਇੱਕ ਦੂਜੇ ਨੂੰ ਮਿਲੇ ਅਸੀਂ। ਤੇ ਜਾਣੀ ਦੀ ਇੱਦਾਂ ਨਾ ਵੀ ਮਤਲਬ ਬਹੁਤ ਜ਼ਿਆਦਾ ਪਿਆਰ ਹੁੰਦਾ, ਜਿਵੇਂ ਕਿ ਬਹੁਤ ਸਾਲ ਹੋ ਗਏ ਸੀ ਅਸੀਂ ਗਏ ਨਹੀਂ ਸੀਗੇ, ਤੇ ਨਾ ਹੀ ਇਹ ਮੇਰੇ ਕੋਲੇ ਆਈ ਸੀਗੀ ਕਦੇ। ਤੇ ਬਟ ਜਦੋਂ ਮੈਂ ਬਿਮਾਰ ਸੀ, ਮੇਰਾ ਪਤਾ ਲੈ ਗਏ ਸੀ ਦੂਜੇ। ਤੇ ਫਿਰ ਇਹ ਕਹਿੰਦੀ ਮੇਰੇ ਨਾਲ ਆ ਜਾਓ ਮੇਰੇ ਕੋਲੇ, ਮੈਨੂੰ ਮਿਲ ਜਿਓ, ਤੁਸੀਂ ਤਾਂ ਕਦੇ ਆਏ ਨਹੀਂ। ਫਿਰ ਮੈਂ ਕਿਹਾ ਚਲੋ ਆਪਾਂ ਮਿਲ ਚੱਲਦੇ ਹਾਂ। ਤੇ ਅਸੀਂ ਮਤਲਬ ਤਿੰਨੇ ਇਕੱਠੀਆਂ, ਮਤਲਬ ਹੋਰ ਛੇ ਸੱਤ ਕੁੜੀਆਂ ਸੀਗੀਆਂ, ਤੇ ਅਸੀਂ ਮਤਲਬ ਇਕੱਠੀਆਂ ਮਤਲਬ ਪੜ੍ਹੀਆਂ ਲਿਖੀਆਂ, ਸਾਡੇ ਵਿਆਹ ਵੀ ਅੱਗੇ ਪਿੱਛੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਇੱਥੇ ਆਪਾਂ ਖਾਂਦੇ ਪੀਂਦੇ ਸੀ ਜੀ। ਬੱਚਿਆਂ ਨੇ ਇਹ ਵੀ ਵਲੌਗ ਸ਼ੂਟ ਕੀਤਾ, ਜਿਹੜਾ ਛੋਟਾ ਮੁੰਡਾ ਸਾਡਾ ਜਸ਼ਨਾ, ਜਸ਼ਨੇ ਵਲੌਗ ਦੇਖਦਾ ਤਾਂ ਲੈ ਮੈਂ ਤੇਰਾ ਨਾਮ ਲੈਂਦੀ ਆ, ਉਹ ਬੈਠਾ ਜਸ਼ਨਾ ਸਾਹਮਣੇ। ਤੇ ਇਹ ਵਾਲਾ ਹੈਗਾ ਜਸ਼ਨਾ, ਮੇਰੀ ਮਤਲਬ ਫਰੈਂਡ ਦਾ ਮਤਲਬ ਮੁੰਡਾ, ਮੇਰੀ ਸਿਸਟਰ ਦਾ। ਤੇ ਫਿਰ ਆਪਾਂ ਜੀ ਇਹ ਮੈਨੂੰ ਕਹਿੰਦਾ ਸੀ ਮੰਮੀ ਮਾਸੀ ਜੀ ਸੌਰੀ ਵਲੌਗ ਬਣਾਓ ਵਲੌਗ। ਮੈਂ ਕਿਹਾ ਚਲੋ ਬਣਾ ਲਓ। ਫਿਰ ਮੁੜ ਕੇ ਇੱਥੇ ਕੁੜੀ ਮੇਰੀ ਸ਼ੂਟ ਲੱਗ ਗਈ ਸੀ ਕਰਨ। ਇੱਥੇ ਸਾਰੇ ਜਣੇ ਅਸੀਂ ਬੈਠੇ ਖਾਈ ਪੀ ਜਾਂਦੇ ਸੀ, ਮਸਤੀ ਕਰੀ ਜਾਂਦੇ ਸੀ, ਜਾਣੀ ਦੀ ਭਕਾਈ ਮਾਰੀ ਜਾਂਦੇ ਸੀ। ਤੇ ਫਿਰ ਮੁੜ ਕੇ ਇੱਥੇ ਬੱਚੇ ਲੱਗ ਗਏ ਤਾਸ਼ ਖੇਡਣ ਵਾਸਤੇ। ਤੇ ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ ਹੈਗਾ, ਮੈਨੂੰ ਨਹੀਂ ਪਤਾ ਹੈਗਾ ਕਿਵੇਂ ਖੇਡੀਦਾ, ਮਤਲਬ ਕੀ ਕੁਛ। ਇਹਨਾਂ ਨੂੰ ਕਿਹਾ ਮੈਂ ਆਪੇ ਦੱਸ ਦੂੰਗਾ, ਕੋਈ ਨਹੀਂ ਮਾਸੀ ਮੈਂ ਤੈਨੂੰ ਦੱਸ ਦੂੰਗਾ। ਮੈਂ ਕਿਹਾ ਚਲੋ ਫਿਰ ਬੈਠੇ, ਇਹ ਇਹਨਾਂ ਦੀ ਆਦਤ ਆ ਮੁੰਡੇ ਦੀ, ਇਹ ਖੇਡਦੇ ਰਹਿੰਦੇ। ਹਾਂਜੀ, ਫਿਰ ਮੈਂ ਇੱਥੇ ਕਰੀ ਜਾਂਦੀ ਸੀ, ਮੈਂ ਕਿਹਾ ਮੈਨੂੰ ਨਹੀਂ ਖੇਡਣਾ ਆਉਂਦਾ ਗਾ ਕੁਛ ਵੀ। ਮੁੰਡਾ ਕਰੀ ਜਾਂਦਾ ਸੀ ਸੁੱਖਾ, ਕਹਿੰਦਾ ਕੋਈ ਗੱਲ ਨਹੀਂ ਮਾਸੀ ਮੈਂ ਤੈਨੂੰ ਦੱਸ ਦੂੰਗਾ। ਤੇ ਕਹਿੰਦਾ ਅਸੀਂ ਤਾਂ ਸਾਰੇ ਜਣੇ ਖੇਡਦੇ ਰਹਿੰਦੇ ਹਾਂ ਜੀ।
ਬੋਲੋ।
ਹਾਂਜੀ ਦੋਸਤੋ, ਜਿੱਦਾਂ ਤੁਸੀਂ ਦੇਖ ਹੀ ਲਿਆ, ਇੱਥੇ ਮੈਂ ਦੱਸੀ ਜਾਂਦੀ ਸੀ ਬਹੁਤ ਜ਼ਿਆਦਾ ਹਨੇਰ ਮਤਲਬ ਪਹਿਲਾਂ ਆ ਕੇ ਹਟੇ ਸੀ, ਹਜੇ ਵੀ ਚੱਲੀ ਜਾਂਦਾ ਸੀਗਾ। ਤੇ ਇੱਥੇ ਬੱਚੇ ਫੇਰ ਲੱਗ ਗਏ ਸੀ ਉੱਦਾਂ। ਮੈਂ ਕਿਹਾ ਚਲੋ ਆਪਾਂ ਤਾਂ ਵਾਲਾ ਤੁਹਾਨੂੰ ਵਿਊ ਦਿਖਾਉਂਦੇ ਹਾਂ। ਦੇਖੋ ਕਿੰਨਾ ਮਤਲਬ ਸਾਰੇ ਜਣੇ ਇੱਥੇ ਖੜ੍ਹੇ ਸੀ ਅਸੀਂ, ਤੇ ਹਨੇਰ ਦੇਖੋ ਜੀ, ਬਸ ਜਾਣੀ ਟਿਕ ਗਿਆ ਸੀ ਇਸ ਸਮੇਂ ਤਾਂ ਹੁਣ। ਤੇ ਬਹੁਤ ਜ਼ਿਆਦਾ ਪਹਿਲਾਂ ਤਾਂ ਬਹੁਤ ਜ਼ਿਆਦਾ ਹਨੇਰ ਸੀ ਜਾਣੀ ਦੀ। ਤੇ ਫਿਰ ਅਸੀਂ ਗੁਰਦੁਆਰੇ ਵੀ ਜਾਣਾ ਸੀਗਾ। ਤੇ ਇੱਥੇ ਮੈਂ ਦਿਖਾਉਂਦੀ ਸੀ ਪਿੰਡ ਦਾ ਹੈ ਨਾ ਪਿੰਡ, ਉਹਦੇ ਪਿੱਛੇ ਤੁਸੀਂ ਦੇਖ ਸਕਦੇ ਨਾ ਬਹੁਤ ਜ਼ਿਆਦਾ ਧੂੰਆਂ ਧੂੰਆਂ ਜਿਹਾ ਵਾਂਗੂ ਆ। ਇੱਦਾਂ ਪਹਿਲਾਂ ਗੁਰਦੁਆਰਾ ਦਿਖਦਾ ਹੀ ਨਹੀਂ ਸੀ, ਪਿੱਛੇ ਮੈਂ ਤੁਹਾਨੂੰ ਦੂਰੋਂ ਤੋਂ ਗੁਰਦੁਆਰਾ ਸ਼ਾਇਦ ਤੁਸੀਂ ਦੇਖ ਲਿਆ ਹੋਵੇ। ਤੇ ਪਿੱਛੇ ਗੁਰਦੁਆਰਾ ਵੀ ਹੈ ਜੀ, ਤੇ ਉੱਥੇ ਗਏ ਸੀ ਅਸੀਂ। ਤੇ ਬਹੁਤ ਸੋਹਣਾ ਗੁਰਦੁਆਰਾ, ਪਿੰਡ ਵੀ ਬਹੁਤ ਵਧੀਆ ਜਾਣੀ ਦੀ। ਤੇ ਆਪਾਂ ਇੱਥੇ ਛੱਤ ਦੇ ਉੱਪਰ ਸੀਗੇ, ਇਹਨਾਂ ਦੇ ਘਰੇ ਵੀ ਅੰਗੂਰਾਂ ਦੀ ਵੱਲ ਆ, ਮੈਂ ਨੀਚੇ ਦਿਖਾਉਂਦੀ ਪਈ ਸੀਗੀ, ਮੈਂ ਕਿਹਾ ਸਾਡੇ ਵੀ ਅੰਗੂਰ ਲੱਗੇ ਹੋਏ ਆ। ਤੇ ਆ ਇਹਨਾਂ ਦੇ ਆਹਮਣੇ ਸਾਹਮਣੇ ਸਾਡੇ ਬੁੱਗੇ ਵੀਰੋ ਤੋਂ ਕੁੜੀਆਂ, ਤੇ ਮਤਲਬ ਸਾਰੀਆਂ ਇਕੱਠੀਆਂ ਸੀਗੀਆਂ। ਤੇ ਇਹਦੀ ਸੱਸ ਦਾ ਘਰ ਆ ਪਿੱਛੇ ਇਹਦੇ, ਤੇ ਇਹਦੇ ਨਾਲ ਹੀ ਦੂਜਾ ਇਹਦੀ ਮਤਲਬ ਦਰਾਣੀ ਦਾ ਘਰ ਆ।
ਤੇ ਮਤਲਬ ਮਤਲਬ ਸਾਡੀਆਂ ਭੈਣਾਂ ਵਾਂਗੂ ਹੀ ਆ ਉਹ, ਅਸੀਂ ਉਹਦੀਆਂ ਭੂਆ ਲੱਗਦੀਆਂ ਤੇ ਪਰ ਅਸੀਂ ਭੈਣਾਂ ਵਾਂਗੂ ਹੀ ਰਹਿੰਦੇ ਹਾਂ। ਤੇ ਉਹ ਰਿਸ਼ਤਾ ਲੈ ਕੇ ਆਈ ਸੀ ਤੇ ਉਹਨਾਂ ਦਾ ਘਰ ਵੀ ਦਿਖਾਇਆ ਜੀ ਤੁਹਾਨੂੰ। ਤੇ ਇੱਥੇ ਫਿਰ ਬੱਚੇ ਸੀਗੇ ਸਾਰੇ ਜਣੇ, ਮੈਂ ਫਿਰ ਨੀਚੋਂ ਕਿਤੇ ਉੱਪਰੋਂ ਸਾਰੇ ਪਾਸੇ ਤੋਂ ਦਿਖਾਉਂਦੀ ਪਈ ਸੀਗੀ। ਉਹ ਬਾਹਰ ਨਹੀਂ ਨਿਕਲਦੀ ਵਿਚਾਰੀ, ਕੰਮ ਕਰਦੀ ਪਈ ਸੀ, ਗਰਮੀ ਦੇ ਨਾਲ ਬੌਂਦਲੀ ਪਈ ਸੀਗੀ। ਗਰਮੀ ਉਹਦੇ ਬਹੁਤ ਜ਼ਿਆਦਾ ਸੀਗਾ ਤੇ ਮੈਂ ਤਾਂ ਹੋ ਗਈ ਸੀ ਬਿਮਾਰ, ਘਰੇ ਆ ਕੇ ਮੇਰਾ ਹੋ ਗਿਆ ਬੁਰਾ ਹਾਲ ਤੇ ਬਹੁਤ ਜ਼ਿਆਦਾ ਮੈਨੂੰ ਮਤਲਬ। ਤੇ ਫਿਰ ਇੱਥੇ ਆਪਾਂ ਗੁਰਦੁਆਰੇ ਜਾਂਦੇ ਹੋਏ ਸੀਗੇ, ਗੁਰਦੁਆਰੇ ਸਾਰੇ ਜਣੇ ਜਾਂਦੇ ਸੀ ਮੱਥਾ ਟੇਕਣ ਵਾਸਤੇ। ਉਹ ਕਹਿੰਦੇ ਚਲੋ ਮੈਂ ਤੁਹਾਨੂੰ ਗੁਰਦੁਆਰੇ ਲੈ ਚੱਲਦੀ ਹਾਂ। ਤੇ ਇੱਥੇ ਦੇਖ ਸਕਦੇ ਹਾਂ ਜੀ ਤੁਸੀਂ ਬਾਹਰਲਾ ਸਾਹਮਣੇ, ਇੱਥੇ ਜਣੀ ਦੀ ਕਣਕਾਂ ਵੱਢੀਆਂ ਹੋਈਆਂ ਸੀਗੀਆਂ ਤੇ ਤੂੜੀ ਤੂੜੀ ਬਣਾਈ ਹੋਈ ਸੀਗੀ। ਤੇ ਇੱਥੇ ਬੱਚੇ ਮਤਲਬ ਮੁੰਡੇ ਖੇਡਦੇ ਹੋਏ ਸੀਗੇ ਫੁੱਟਬਾਲ, ਸਾਰੇ ਜਣੇ ਖੇਡਦੇ ਹੋਏ ਸੀਗੇ, ਤੁਹਾਨੂੰ ਵਲੋਗ ਦੇ ਵਿੱਚ ਦੇਖਣ ਨੂੰ ਮਿਲੂਗਾ ਜੀ। ਤੇ ਇੱਥੇ ਫਿਰ ਸਾਰੇ ਜਣੇ ਆਪਾਂ
ਜੇ ਆ ਮੇਰਾ ਆੜੀ ਜੋਤ ਮੁੜਿਆ ਤਾਂ ਬੋਲਦਾ ਹੋਇਆ ਤਾਂ ਮੈਂ ਜੋਤ ਨੂੰ ਇੱਕ ਹੀ ਗੱਲ ਕਹਿਣਾ ਚਾਹੁੰਦਾ। ਹੈਲੋ ਜੋਤ, ਕਿਵੇਂ ਆ, ਕੀ ਖੇਡਦੇ ਆ?
ਹਾਂਜੀ, ਇੱਥੇ ਆਪਾਂ ਗੁਰਦੁਆਰੇ ਸਾਹਿਬ ਪਹੁੰਚ ਗਏ ਸੀਗੇ ਤੇ ਬੱਚੇ ਅੰਦ ਪਿੱਛੋਂ ਵਲੋਗ ਬਣਾਉਂਦੇ ਸੀ। ਦੂਜੀ ਕੁੜੀ ਜਿਹੜੀ ਮੇਰੀ ਭੈਣ ਦੀ ਦੂਸਰੀ ਕੁੜੀ ਆ ਸਿੰਮੋ ਸਾਡੀ, ਤੇ ਉਹ ਵਾਲੀ ਵਲੋਗ ਬਣਾਉਂਦੀ ਸੀ। ਅੱਗੇ ਅਸੀਂ ਸਾਰੇ ਜਣੇ ਚੱਲੇ ਜਾਂਦੇ ਸੀ। ਤੇ ਗੁਰਦੁਆਰਾ ਬੜਾ ਪਿਆਰਾ, ਬੜਾ ਸੋਹਣਾ ਗੁਰਦੁਆਰਾ ਸੀ। ਤੇ ਮੱਥਾ ਟੇਕ ਕੇ ਪੰਜ ਮਿੰਟ ਮਤਲਬ ਇੱਕ ਦੋ ਮਿੰਟ ਬੈਠੇ, ਇੱਥੇ ਆਪਾਂ ਬੈਠੇ ਸੀ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ। ਤੇ ਬੱਚਿਆਂ ਨੇ, ਦੂਸਰੀ ਨੇ ਕੁੜੀ ਨੇ, ਸਿੰਮੋ ਨੇ ਵਲੋਗ ਬਣਾਇਆ ਸੀ। ਤੇ ਗੁਰਦੁਆਰਾ ਨਾ ਮਤਲਬ ਅੱਗਿਓਂ ਸਹੀ ਤਰੀਕੇ ਨਾਲ ਬਣਾਇਆ ਨਹੀਂ, ਲਾਈਟਿੰਗ ਜੀ ਜਗਦੀ ਪਈ ਸੀ ਨਾ, ਬਹੁਤ ਸੋਹਣਾ ਗੁਰਦੁਆਰਾ ਹੈ।
ਆਪਾਂ ਤਾਂ ਹਜੇ ਖੜੇ ਰਹਿੰਦੇ। ਹਾਏ।
ਬੜਾ ਮਤਲਬ ਬਹੁਤ ਵਧੀਆ ਹੁੰਦੇ ਸਾਰੇ ਗੁਰਦੁਆਰੇ, ਪਰ ਅੰਦਰ ਸਜਾਇਆ ਬੜਾ ਸੋਹਣਾ ਸੀਗਾ। ਤੇ ਇੱਥੇ ਜੀ ਆਪਾਂ ਵਾਪਸ ਚੱਲੇ ਸੀਗੇ ਘਰ ਨੂੰ। ਤੇ ਮੈਂ ਪਹਿਲਾਂ ਮਿਲ ਲਈ ਸੀ, ਤੁਸੀਂ ਕਹੋਗੇ ਕਮੈਂਟ ਦੇ ਵਿੱਚ ਤੁਸੀਂ ਮਿਲੇ ਨਹੀਂ ਗੇ। ਮੈਂ ਪਹਿਲਾਂ ਮਿਲ ਲਈ ਸੀ ਜੀ, ਬਾਅਦ ਵਿੱਚ ਮੇਰੀ ਭੈਣ ਦੂਸਰੀ ਮਿਲੀ। ਤੇ ਆਹ ਵਾਲਾ ਘਰ ਆ, ਦੇਖੋ ਜੀ, ਘਰ ਵੀ ਬੜਾ ਸੋਹਣਾ, ਜਾਣੀ ਪਿਆਰਾ ਵਾ ਘਰ, ਛੋਟਾ ਜਿਹਾ, ਸਾਰਾ ਪੱਕਾ ਘਰ ਆ, ਬਹੁਤ ਸੋਹਣਾ ਘਰ ਆ। ਇੱਥੇ ਆਪਾਂ ਵਾਪਸ ਚੱਲੇ ਸੀਗੇ ਜੀ। ਤੇ ਇੱਥੇ ਮੈਂ ਬੈਠ ਗਈ, ਫਿਰ ਮੇਰੀ ਨਾਲ ਪਿੱਛੇ ਸਿਸਟਰ ਬੈਠ ਗਈ ਸੀਗੀ। ਤੇ ਜਾਣੀ ਦੀ ਸਾਡੇ ਨਾ ਗਲੀ ਗੁਆਂਢ ਮਤਲਬ ਨੇੜੇ ਨੇੜੇ ਘਰ ਹੀ ਆ ਸਾਡੇ ਸਾਰਿਆਂ ਦੇ, ਤੇ ਅਸੀਂ ਤਾਂ ਕਰਕੇ ਫਿਰ ਸਾਡੇ 'ਚ।